ਸਰ ਨੇ ਪੁੱਛਿਆ ਸੀ ਜਿਸ ਸਮੇ ਗੁਰੂ ਸਾਹਿਬ ਨੂੰ ਸ਼ਹੀਦੀ ਦਿੱਤੀ ਜਾ ਰਹੀ ਸੀ ਉਦੋਂ ਜਿਹੜਿਆ ਭੀੜ ਇਕੱਠੀ ਸੀਗੀ ਜਿਹੜੀ ਦੇਖ ਰਹੀ ਸੀ ਉਹਨਾਂ ਵਿੱਚ ਸਾਡੇ ਸਿੰਘ ਕਿੰਨੇ ਸੀਗੇ ਉਹਨਾਂ ਨੇ ਕਿਹਾ ਸਿੰਘ ਜ਼ਰੂਰ ਹੋਣਗੇ ਪਰ ਸਾਨੂੰ ਕੋਈ ਉਹਦੀ ਜਾਣ ਪਛਾਣ ਨਹੀਂ ਹੋਈ ਸੀ ਕਿਉਂਕਿ ਕੋਈ ਚਿੰਨ੍ਹ ਜਾਂ ਕੋਈ ਸਾਡਾ ਚਿਹਰਾ ਮਿਲਦਾਰਤ ਨਹੀਂ ਸੀਗਾ ਅੱਜ 350 ਸਾਲਾਂ ਬਾਅਦ ਉਸੇ ਸ਼ਹਾਦਤ ਦਾ ਅਸੀਂ ਸ਼ਤਾਬਦੀ ਪੁਰਬ ਮਨਾ ਰਹੇ ਹਾਂ ਪਾਸ਼ਾ ਜੀ ਦੇ ਸ਼ਹੀਦੀ ਗੁਰਪੁਰਬ ਸ਼ਤਾਬਦੀ ਦੇ ਰੂਪ ਦੇ ਵਿੱਚ 350 ਸਾਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਵਰ ਸਰ ਸਾਹਿਬ ਜੀ ਦੇ ਸੁੱਚੇ ਪ੍ਰਬੰਧ ਵੱਲੋਂ ਸੁਚੀਆਂ ਸੰਕਾ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਹਨ ਪਲਗੀਦਰ ਪਾਤਸ਼ਾਹ ਮਹਾਰਾਜ ਧੰਗੁਰ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਵਕਤ ਭਾਈ ਜਤਾ ਜੀ ਦੇ ਕੋਲੋਂ ਪੁੱਛਿਆ ਕਿ ਜਿਸ ਵਕਤ ਪਿਤਾ ਸਤਿਗੁਰੂ ਧੰਗੁਰ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ ਉਹ ਸਵਾਲ ਤੇ ਦਿੱਲੀ ਦੇ ਵਿੱਚ ਕਿੰਨੇ ਸਿੱਖ ਸਨ ਭਾਈ ਜਤਾ ਜੀ ਨੇ ਜਵਾਬ ਦਿੱਤਾ ਆਖਣ ਲੱਗੇ ਪਾਤਸ਼ਾਹ ਜੀ ਬਹੁਤ ਸਾਰੇ ਲੋਕਾਂ ਦੀ ਭੀੜ ਸੀ ਪਰ ਪਤਾ ਨਹੀਂ ਚੱਲ ਰਿਹਾ ਸੀ ਵੀ ਕੌਣ ਸਿੱਖ ਹੈ ਕੌਣ ਗੈਰ ਸਿੱਖ ਹੈ ਜਿਸ ਤਰ੍ਹਾਂ ਜਾਨਵਰਾਂ ਦੇ ਵਿੱਚ ਸ਼ੇਰ ਨਹੀਂ ਛੱਪਦਾ ਪੰਛੀਆਂ ਦੇ ਵਿੱਚ ਹੰਸ ਦੀ ਵੱਖਰੀ ਪਹਿਚਾਣ ਹੁੰਦੀ ਹੈ ਇਸ ਤਰ੍ਹਾਂ ਦਾ ਖਾਲਸਾ ਬਣਾਵਾਂਗਾ ਜੋ ਲੱਖਾਂ ਦੇ ਵਿੱਚ ਹੀ ਜੋ ਬਾਣੀ ਅਤੇ ਬਾਣੇ ਦਾ ਧਾਰ ਨਹੀਂ ਹੋਵੇਗਾ ਉਹ ਦੀ ਲੱਖਾਂ ਦੇ ਵਿੱਚ ਵੱਖਰੀ ਪਹਿਚਾਣ ਹੋਵੇਗੀ। ਅਕਾਲ ਚੈਨਲ ਦੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾ ਦਾ ਅਸੀਂ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਅਸੀਂ ਆਪ ਜੀ ਦੇ ਨਾਲ ਹਮੇਸ਼ਾ ਹੀ ਕਮਿਟਮੈਂਟ ਕਰਦੇ ਹਾਂ ਕਿ ਅਸੀਂ ਹਮੇਸ਼ਾ ਸਿੱਖ ਕੌਮ ਦੇ ਅਤਵੰਤ ਸੱਜਣ ਵਿਦਵਾਨ ਲਖਾਰੀ ਮਹਿਮਾਨ ਦੇ ਰੂਪ ਚ ਲੈ ਕੇ ਆਵਾਂਗੇ ਇਸ ਵਕਤ ਸਾਡੇ ਵਿਚਕਾਰ ਉਪਸਥਿਤ ਹਨ ਸਿੰਘ ਸਾਹਿਬ ਬਲਵਿੰਦਰ ਸਿੰਘ ਜੀ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਆਪ ਜੀ ਸੇਵਾ ਕਰ ਰਹੇ ਹਨ 350 ਸਾਲਾ ਸ਼ਤਾਬਦੀ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਸੋਮਨੀ ਗੋਦਾਰ 15 ਕਮੇਟੀ ਤੇ ਤਰਨ ਪ੍ਰਚਾਰ ਕਮੇਟੀ ਵੱਲੋਂ ਤੂਬਰੀ ਸਾਹਿਬ ਤੋਂ ਆਰੰਭ ਕੀਤਾ ਹੋਇਆ ਹੈ ਇਹ ਲਗਭਗ 23 ਛੇਟਾ ਵਿੱਚੋਂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ 23 ਨਵੰਬਰ ਨੂੰ ਸੰਮੇਲਿਤ ਹੋਵੇਗਾ ਇਸ ਸਬੰਧ ਦੇ ਵਿੱਚ ਭਾਈ ਸਾਹਿਬ ਜੀ ਆਪਣੀ ਸੇਵਾਵਾਂ ਲਗਾਤਾਰ ਦੇ ਰਹੇ ਹਨ ਕੰਟੀਨਿਊ ਦੇ ਰਹੇ ਹਨ ਨਾਲ ਨਾਲ ਨਗਰ ਕੀਰਤਨ ਦੇ ਚੱਲ ਰਹੇ ਹਨ ਅਸੀਂ ਉਹਨਾਂ ਨੂੰ ਜਿਆਦਾ ਸਵਾਲ ਜਵਾਬ ਨਹੀਂ ਕਰਾਂਗੇ ਤੇ ਨਾ ਸਾਡੀ ਹਿੰਮਤ ਹੈ ਉਹਨਾਂ ਦੇ ਅੱਗੇ ਕੋਈ ਸਵਾਲ ਰੱਖਣ ਦੀ ਅਸੀਂ ਸਿਰਫ ਬੇਨਤੀ ਵਜੋਂ ਇਹ ਜਾਨਣਾ ਜ਼ਰੂਰ ਕਰਾਂਗੇ ਭਾਈ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਵੇਲੇ ਗੁਰੂ ਗੋਬਿੰਦ ਸਿੰਘ ਜੀ ਕੋਲ ਪਾਈ ਜੈਤਾ ਜੀ ਸੀਸ ਲੈ ਕੇ ਆਏ ਸੀ ਗੁਰੂ ਸਾਹਿਬ ਨੇ ਪੁੱਛਿਆ ਸੀ ਜਿਸ ਸਮੇ ਗੁਰੂ ਸਾਹਿਬ ਨੂੰ ਸ਼ਹੀਦੀ ਦਿੱਤੀ ਜਾ ਰਹੀ ਸੀ ਉਦੋਂ ਜਿਹੜਿਆ ਭੀੜ ਇਕੱਠੀ ਸੀਗੀ ਜਿਹੜੀ ਦੇਖ ਰਹੀ ਸੀ ਉਹਨਾਂ ਵਿੱਚ ਸਾਡੇ ਸਿੰਘ ਕਿੰਨੇ ਸੀਗੇ ਉਹਨਾਂ ਨੇ ਕਿਹਾ ਸਿੰਘ ਜ਼ਰੂਰ ਹੋਣਗੇ ਪਰ ਸਾਨੂੰ ਕੋਈ ਉਹਦੀ ਜਾਣ ਪਛਾਣ ਨਹੀਂ ਹੋਈ ਸੀ ਕਿਉਂਕਿ ਕੋਈ ਚਿੰਨ੍ਹ ਜਾਂ ਕੋਈ ਸਾਡਾ ਚਿਹਰਾ ਨਿਰਧਾਰਤ ਨਹੀਂ ਸੀਗਾ ਅੱਜ 350 ਸਾਲਾਂ ਬਾਅਦ ਉਸੇ ਸ਼ਹਾਦਤ ਦਾ ਅਸੀਂ ਸ਼ਤਾਬਦੀ ਪੁਰਬ ਮਨਾ ਰਹੇ ਹਾਂ ਪਰ ਅੱਜ ਠਾਠਾ ਮਾਰਦਾ ਸਿੱਖਾ ਦਾ ਕੱਠ ਜਿਹੜਾ ਹੈ ਉਹ ਗੁਰੂ ਸਾਹਿਬ ਜੀ ਦੀ ਸ਼ਤਾਬਦੀ ਦਾ ਜਿਹੜਾ ਹੈ ਮਾਨ ਕਰ ਰਿਹਾ ਹੈ ਗਰਭ ਕਰ ਰਿਹਾ ਹੈ ਤੇ ਮਹੱਤਵ ਦੇ ਰਿਹਾ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਰੂਪ ਚ ਗੁਰੂ ਤੇਗ ਬਹਾਦਰ ਸਾਹਿਬ ਹਰ ਥਾਈਂ ਵਿਚਰ ਰਹੇ ਹਨ ਤੇ ਆਪ ਜੀ ਦੀ ਪ੍ਰਤੀਕਿਰਿਆ ਦੇ ਰੂਪ ਚ ਇਸ ਸ਼ਤਾਬਦੀ ਦੇ ਪ੍ਰਤੀ ਆਪ ਕੀ ਬੋਲਣਾ ਚਾਹੋਗੇ ਕਿਹੜੀ ਸੋਚਨਾ ਦੇਣਾ ਚਾਹੋਗੇ ਸੰਗਤਨ ਉਤੇ ਦਰਸ਼ਕਾਂ ਨੂੰ ਦੇਸ਼ ਵਿਦੇਸ਼ ਦੀ ਸੰਗਤ ਆਪ ਜੀ ਨੂੰ ਸੁਣ ਲਈ ਹੈ ਦੇਖ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਰਕ ਜਨਮ ਰਖ ਪ੍ਰਭ ਤੋਕਾ ਜੀਨੋ ਵੱਡੋ ਕੱਲੂ ਮੈਂ ਸੋਕ ਸਦਨ ਹੇਤ ਜਿਤੀ ਜਿਨ ਕਰੀ ਸੀਸ ਦੀਆ ਪਰ ਸੀਨਉ ਚਰੀ ਕਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ ਐਸੇ ਦੀਨ ਦਿਵਾਲ ਤੁਨ ਨਾਮੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਿੰਦੁਸਤਾਨ ਦੇ ਵਿੱਚ ਹਿੰਦੂ ਧਰਮ ਦੀ ਰੱਖੀ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਤਿਲਕ ਜੰਨਿਓ ਦੀ ਰੱਖੀ ਵਾਸਤੇ ਜੋ ਕਿ 350 ਸਾਲਾ ਪਾਸ਼ਾ ਜੀ ਦੇ ਸ਼ਹੀਦੀ ਗੁਰਪੁਰਬ ਸਤਾਬਦੀ ਦੇ ਰੂਪ ਦੇ ਵਿੱਚ 350 ਸਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਮਰਸਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਹਨ ਜਿਸ ਦੇ ਸਬੰਧ ਵਿੱਚ 21 ਅਗਸਤ ਤੋਂ ਗੁਰਦੁਆਰਾ ਧੋਬੜੀ ਸਾਹਿਬ ਪਾਤਸ਼ਾਹੀ ਨਾਮੀ ਅਸਾਮ ਤੋਂ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ ਜੋ ਵੱਖ-ਵੱਖ ਪੜਾਵਾਂ ਦੇ ਰਾਂਈ ਨਗਰ ਕੀਰਤਨ ਹੁੰਦਾ ਹੋਇਆ ਕਲਕੱਤੇ ਦੀ ਧਰਤੀ ਦੇ ਉੱਪਰ ਅੱਜ ਡਨਲਪ ਇਲਾਕੇ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਇਥੋਂ ਅੱਗੋਂ ਵਾਸਤੇ ਰਵਾਨਗੀ ਹੋਵੇਗੀ। ਪਰ ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਵਚਨ ਕੀਤਾ ਹੈ। ਪਲਗੀਦਰ ਪਾਤਸ਼ਾਹ ਮਹਾਰਾਜ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਵਕਤ ਭਾਈ ਜੈਤਾ ਜੀ ਦੇ ਕੋਲੋਂ ਪੁੱਛਿਆ ਕਿ ਜਿਸ ਵਕਤ ਪਿਤਾ ਸਤਿਗੁਰੂ ਧੰਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ ਉਸ ਵਕਤ ਦਿੱਲੀ ਦੇ ਵਿੱਚ ਕਿੰਨੇ ਸਿੱਖ ਸਨ ਭਾਈ ਜਤਾ ਜੀ ਨੇ ਜਵਾਬ ਦਿੱਤਾ ਆਖਣ ਲੱਗੇ ਪਾਤਸ਼ਾਹ ਜੀ ਬਹੁਤ سارے ਲੋਕਾਂ ਦੀ ਭੀੜ ਸੀ ਪਰ ਪਤਾ ਨਹੀਂ ਚੱਲ ਰਿਹਾ ਸੀ ਵੀ ਕੌਣ ਸਿੱਖ ਹੈ ਕੌਣ ਗੈਰ ਸਿੱਖ ਹੈ ਪਾਤਸ਼ਾਹ ਜੀ ਨੇ ਉਸ ਵਕਤ ਫਿਰ ਬਚਨ ਕੀਤੇ ਸ਼੍ਰੀ ਕਲਗੀਧਰ ਸੁਣਕਰ ਐਸੇ ਗਰਜਤ ਬੋਲੇ ਜਲ ਤਰ ਜੈਸੇ ਬਦਲਦੀ ਨਜ਼ਰਾਂ ਗਰਜਵੀ ਹੋਈ ਆਵਾਜ਼ ਦੇ ਵਿੱਚ ਪਾਤਸ਼ਾਹ ਜੀ ਨੇ ਬਚਨ ਕੀਤੇ ਇਸ ਵਿਦ ਕੋ ਪੰਥ ਬਣਾਵਾਂ ਸਕਲ ਜਗਤ ਵਿਖੇ ਪ੍ਰਗਟਾਵਾਂ ਜਥਾ ਬ੍ਰਿਕਨ ਮੈਂ ਹੰਸ ਨਾ ਛਪੈ ਮਿਰਗਨ ਮਹਿ ਕੇਹਰ ਜਿੰਦ ਦਿੱਤਾ ਲੱਖੋਂ ਨਾਰ ਇਕੱਠੇ ਹੋਏ ਜਾਏ ਸਿੰਘ ਪ੍ਰਥਕ ਹੀ ਪਹਿਚਾਨਿਓ ਜਾਏ ਜਿਸ ਤਰ੍ਹਾਂ ਜਾਨਵਰਾਂ ਦੇ ਵਿੱਚ ਸ਼ੇਰ ਨਹੀਂ ਛਪਦਾ ਪੰਛੀਆਂ ਦੇ ਵਿੱਚ ਹੰਸ ਦੀ ਵੱਖਰੀ ਪਛਾਣ ਹੁੰਦੀ ਹੈ ਇਸ ਤਰ੍ਹਾਂ ਦਾ ਖਾਲਸਾ ਬਣਾਵਾਂਗਾ ਜੋ ਲੱਖਾਂ ਦੇ ਵਿੱਚ ਹੀ ਜੋ ਬਾਣੀ ਅਤੇ ਬਾਣੇ ਦਾ ਧਾਰ ਨਹੀਂ ਹੋਵੇਗਾ ਉਹਦੀ ਲੱਖਾਂ ਦੇ ਵਿੱਚ ਵੱਖਰੀ ਪਛਾਣ ਹੋਵੇਗੀ ਸੋ ਉਹ ਪਾਤਸ਼ਾਹ ਜੀ ਨੇ ਫਿਰ ਸਮਾ ਪਾ ਕੇ ਜੋ 1699 ਈਸਵੀ ਨੂੰ ਖਾਲਸਾ ਪੰਥ ਦੀ ਸਜਣਾ ਕੀਤੀ ਜੋ ਸਤਗੁਰਾਂ ਨੇ ਰਹਿਤਾਂ-ਮਹਿਤਾਂ ਬਖਸ਼ਿਸ਼ ਕੀਤੀ ਜੀ ਸਤਿਕਾਰਯੋਗ ਸਾਰੇ ਦਰਸ਼ਕ ਜਨੋ ਤੇ ਸਾਥ ਸੰਗਤ ਜੀ ਸਾਨੂੰ ਭਾਈ ਸਾਹਿਬ ਜੀ ਨੇ ਬਹੁਤ ਹੀ ਸੰਖੇਪ ਦੇ ਵਿੱਚ ਇਤਿਹਾਸਿਕ ਵੇਰਵਾ ਸਟੀਕ ਰੈਫਰੈਂਸ ਦੇ ਕੇ ਕਿਉਂਕਿ ਹਿਸਟਰੀ ਉਹੀ ਹੁੰਦੀ ਹੈ ਜਿਹਦਾ ਸਟੀਕ ਰੈਫਰੈਂਸ ਹੋਵੇ ਜੋ ਟ੍ਰੂਲੀ ਕਿਤੋਂ ਆਪਣਾ ਰੈਫਰੈਂਸ ਦਿੰਦੀ ਹੋਵੇ ਤਾਂ ਇਸ ਘਟਨਾ ਨੂੰ تصدیق ਦੇ ਕੇ ਆਪਣੀ ਦਲੀਲ ਪਿਛੋਕੜ ਇਤਿਹਾਸ ਨਾਲ ਮਿਲਾ ਕੇ ਗੱਲ ਨੂੰ ਸਿੱਧ ਕੀਤਾ ਮੈਂ ਬਹੁਤ ਰਿਣੀ ਹਾਂ ਭਾਈ ਸਾਹਿਬ ਜੀ ਦਾ ਸੰਗਤਾਂ ਵੱਲੋਂ ਵੀ ਬਹੁਤ ਧੰਨਵਾਦ ਕਰਦਾ ਹਾਂ ਆਪ ਜੀ ਕੋਲ ਹੋਰ ਸਵਾਲ ਨਹੀਂ ਕਰਾਂਗਾ ਕਿਉਂਕਿ ਆਪ ਜੀ ਦਾ ਕਥਾ ਵਿੱਚ ਵੀ ਸਮਾਂ ਹੈ ਪਰ ਇੱਕ ਆਸ਼ੀਰਵਾਦ ਦੇ ਰੂਪ ਦੇ ਵਿੱਚ ਸੰਗਤਾਂ ਨੂੰ ਸਨੇਹਾ ਇਹ ਦੇਉ ਗੁਰੂ ਸਾਹਿਬ ਦੀ ਸ਼ਹਾਦੀ ਨੂੰ ਇਸ ਸ਼ਹਾਦਤ ਨੂੰ ਛਤਾਵੀ ਦੇ ਰੂਪ ਚ ਆਪ ਆਪਣੇ ਜੀਵਨ ਚ ਕਿਸ ਮੰਤਵ ਚ ਸਮਰਪਿਤ ਕਰੀਏ ਉਹ ਮੰਤਵ ਕੀ ਹੋਣਾ ਚਾਹੀਦਾ ਸਤਿਗੁਰਾਂ ਦੀ ਜੋ ਸ਼ਹੀਦੀ ਹੈ ਉਹਦਾ ਮੌਕਾ ਸੰਦੇਸ਼ ਤਾਂ ਸਾਰੇ ਹਿੰਦੁਸਤਾਨ ਦੇ ਵਾਸੀਆਂ ਵਾਸਤੇ ਹੀ ਹੈ ਕਿ ਜਿਸ ਤਰ੍ਹਾਂ ਸਤਿਗੁਰਾਂ ਨੇ ਜੋ ਇਹ ਦਰਸਾਇਆ ਕਿ ਜਦ ਵੀ ਕੋਈ ਭੀੜ ਪੈਂਦੀ ਹੈ ਉਸ ਵਕਤ ਸਾਨੂੰ ਸ਼ਾਂਤੀ ਨਾਲ ਕ੍ਰਾਂਤੀ ਦੇ ਨਾਲ ਹਰ ਤਰੀਕੇ ਦੇ ਨਾਲ ਜ਼ਬਰ ਨਾਲ ਸਬਰ ਨਾਲ ਜਿਵੇਂ ਵੀ ਹੋ ਸਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ ਹੈ ਜ਼ੁਲਮ ਕਰਨਾ ਵੀ ਪਾਪ ਹੈ ਜ਼ੁਲਮ ਜਰਨਾ ਵੀ ਪਾਪ ਹੈ ਸੋ ਇਹ ਸਤਗੁਰਾਂ ਨੇ ਪਰਉਪਕਾਰ ਵਾਸਤੇ ਕੀਤਾ ਹੈ ਵਿਦਵਾਨਾਂ ਦਾ ਕਥਨ ਹੈ ਕਿ ਮੱਖਣ ਉਸ ਵਕਤ ਪਿਗਲਦਾ ਹੈ ਜਿਸ ਵਕਤ ਉਹਨੂੰ ਖੁਦ ਨੂੰ ਸੇਕ ਲੱਗਦਾ ਹੈ ਪਰ ਸਤਪੁਰਸ਼ਾਂ ਦਾ ਹਿਰਦਾ ਮੱਖਣ ਨਾਲੋਂ ਵੀ ਕੋਮਲ ਹੋਇਆ ਕਰਦਾ ਹੈ ਜਦੋਂ ਦੂਸਰਿਆਂ ਨੂੰ ਦੁੱਖ ਪਹੁੰਚਦਾ ਹੈ ਉਹਨੂੰ ਬਚਾਉਣ ਵਾਸਤੇ ਵੀ ਆਪਣਾ ਬਲੀਦਾਨ ਦੇ ਦਿੰਦੇ ਹਨ ਸੋ ਇਹ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਰਿਣੀ ਹੋਣਾ ਚਾਹੀਦਾ ਹੈ ਪਾਤਸ਼ਾਹ ਜੀ ਦਾ ਕਿਉਂਕਿ ਇਹ ਮਹਾਰਾਜ ਜੀ ਨਾ ਸ਼ਹਾਦਤ ਦਿੰਦੇ ਅੱਜ ਹਿੰਦੁਸਤਾਨ ਦੀ ਤਸਵੀਰ ਕੁਝ ਹੋਰ ਹੋਣੀ ਸੀ ਜਿਵੇਂ ਆਪਾਂ ਹਿੰਦੁਸਤਾਨ ਨੂੰ ਸੈਕੂਲਰ ਦੇਸ਼ ਮੰਨਦੇ ਹਾਂ ਧਰਮ ਨਿਰਪੱਖ ਦੇਸ਼ ਮੰਨਦੇ ਹਾਂ ਸਾਰੇ ਧਰਮਾਂ ਵਾਲੇ ਬੜੇ ਅਮਨ ਚੈਨ ਦੇ ਨਾਲ ਰਹਿ ਰਹੇ ਹਨ ਜੇਕਰ ਮਹਾਰਾਜ ਜੀ ਸ਼ਹਾਦਤ ਨਾ ਦਿੰਦੇ ਤਾਂ ਕੇਵਲ ਤੇ ਕੇਵਲ ਇੱਥੇ ਇਸ ਤਰ੍ਹਾਂ ਦਾ ਆਪਾਂ ਵਿਵਸਥਾ ਨਹੀਂ ਦੇਖ ਸਕਦੇ ਸਾਂ ਸੋ ਇਹ ਸਤਗੁਰਾਂ ਦਾ ਪਰਉਪਕਾਰ ਹੈ ਵੱਧ ਤੋਂ ਵੱਧ ਸਤਕਾਰ ਅਤੇ ਸਨਮਾਨ ਸਤ ਗੁਰਾਂ ਦੀ ਕੌਮ ਦੇ ਨਾਲ ਵੀ ਮਾਨ ਸਨਮਾਨ ਕਰਨਾ ਚਾਹੀਦਾ ਹੈ ਜੀ ਬਹੁਤ ਬਹੁਤ ਧੰਨਵਾਦ ਇੱਕ ਪੰਕਤੀ ਗੁਰੂ ਸਾਹਿਬ ਜੀ ਦੀ ਯਾਦਾ ਆ ਰਹੀ ਹੈ ਉਹ ਚਾਰ ਕੇ ਸਮਾਪਤੀ ਵੱਲ ਲੈ ਕੇ ਜਾ ਰਹੇ ਹਨ ਪੈ ਕਾਹੂ ਕੋ ਦੇਤ ਨਹਿ ਨਹਿ ਪੈਮਾਨਤ ਆਮ ਜਿਸ ਗੁਰੂ ਨੇ ਆਪਣੀ ਸ਼ਹੀਦੀ ਦਿੱਤੀ ਉਹ ਡਰਦਾ ਨਹੀਂ ਸੀਗਾ ਨਾ ਡਰਿਆ ਸੀਗਾ ਇਸ ਕਰਕੇ ਉਹ ਗੁਰੂ ਨੇ ਸਾਨੂੰ ਵੀ ਉਹੀ ਬਲ ਦਿੱਤਾ ਹੈ ਸਾਨੂੰ ਵੀ ਉਹੀ ਤਾਕਤ ਦਿੱਤੀ ਜਿਹੜੀ ਭਾਈ ਸਾਹਿਬ ਜੀ ਨੇ ਗੁਰੂ ਸਾਹਿਬ ਦੇ ਸੰਦੇਸ਼ ਦੇ ਰਾਹੀ ਸਾਡੇ ਨਾਲ ਸਾਂਝੀ ਕੀਤੀ ਮੈਂ ਸਾਰੇ ਦਰਸ਼ਕਾਂ ਦਾ ਸਮੂੱਚੀ ਵਿਸ਼ਵ ਦੀ ਸਿੱਖ ਕੌਮ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰੰਦਰ ਕਮੇਟੀ ਧਰਮ ਪ੍ਰਚਾਰ ਕਮੇਟੀ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਹੈਡ ਗ੍ਰੰਥੀ ਦਰਬਾਰ ਸਾਹਿਬ ਸ੍ਰੀ ਅਮਨਤ ਸਰ ਆਪ ਜੀ ਦਾ ਅਤੇ ਡਲਪ ਗੁਰਦੁਆਰਾ ਸਿੱਖ ਸੰਗਤ ਦੀ ਸਮੂੱਚੀ ਕਮੇਟੀ ਦਾ ਧੰਨਵਾਦ ਕਰਦਾ ਹਾਂ ਆਪ ਜੀ ਨੇ ਸਫਰ ਹੋਰ ਕਰਨਾ ਅਜੇ ਨਗਰ ਕੀਰਤਨ ਹੋਰ ਸਟੇਟਾਂ ਵਿੱਚ ਜਾਏਗਾ ਸਾਰੀਆਂ ਸੰਤਾਨੀਆਂ ਕੌਮ ਦੀ ਆਕਾਲ ਚੈਨਲ ਦੀ ਸ਼ੁਭ ਕਾਮਨਾਵਾਂ ਆਪ ਜੀ ਦੇ ਨਾਲ ਰਹੀਆਂ ਰਹਿਣ ਗਿਆ ਸਾਨੂੰ ਵੀ ਤੁਸੀਂ ਆਸ਼ੀਰਵਾਦ ਦਿਓ ਸੱਚ ਦੇ ਰਸਤੇ ਤੇ ਚੱਲ ਸਕੀਏ ਸੱਚੀ ਖਬਰ ਲਗਾ ਸਕੀਏ ਨਾ ਕਿਸੇ ਤੋਂ ਦਬੀਏ ਨਾ ਕਿਸੇ ਤੋਂ ਝੁਕੀਏ ਗੁਰੂ ਦਾ ਆਸਰਾ ਤੱਕੇ ਜੋ ਜਸ ਤਸ ਸੱਚ ਹੈ ਉਸ ਨੂੰ ਸੀਸਨ ਮੁਕ ਰੱਖਿਏ ਤੇ ਅਗਲੀ ਸੂਚਨਾ ਤੱਕ ਸਾਡੇ ਨਾਲ ਦਰਸ਼ਕ ਜਨੋ ਬਨੇ ਰਹੋ ਫਿਰ ਅਸੀਂ ਇੱਕ ਅਗਲੇ ਮਹਿਮਾਨ ਨੂੰ ਲੈ ਕੇ ਆਪ ਜੀ ਦੇ ਸਨ ਮੁਕਾਮਾਂਗੇ ਉਹ ਤਕਰੀ ਜਾਜਤ 14 ਮਈ ਕਿਰਨਜੀਤ ਸਿੰਘ ਪੂਰਬੀ ਭਾਰਤ ਕੋਕਟੇ ਤੋਂ ਅਕਾਲ ਚੈਨਲ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ